ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਹੈਲਦੀ ਤੇ ਟੇਸਟੀ ਪਿੰਨੀਆਂ। ਤੇ ਮੂੰਗੀ ਭੁੰਨ ਰਹੇ ਹਾਂ, ਦੋ ਕਿਲੋ ਮੂੰਗੀ ਹੈ ਤੇ ਭੁੱਜੀ ਮੂੰਗੀ ਵੀ ਮਿਲ ਜਾਂਦੀ ਹੈ ਪੀਸੀ ਹੋਈ, ਪਰ ਅਸੀਂ ਆਪ ਹੀ ਭੁੰਨਦੇ ਤੇ ਆਪ ਹੀ ਇਹ ਮੈਂ ਪੀਸ ਰਹੀ ਹਾਂ ਮੂੰਗੀ। ਮੰਮਾ ਬਾਹਰ ਚੁੱਲ੍ਹੇ 'ਤੇ ਬਹਿ ਕੇ ਸਾਰਾ ਕੰਮ ਕਰ ਰਹੇ ਨੇ ਤੇ ਮੈਂ ਗ੍ਰਾਈਂਡਿੰਗ ਦਾ ਵਗੈਰਾ ਜਾਂ ਸਮਾਨ ਫੜਾਉਣਾ ਉਹ ਮੈਂ ਇੱਥੇ ਕਰੂੰਗੀ ਕਿਚਨ 'ਚ। ਤੇ ਮੂੰਗੀ ਇਹ ਅਸੀਂ ਪੀਸ ਲਈ ਹੈ ਤੇ ਇਹ ਦੇਖੋ ਪਾਊਡਰ ਬਣ ਚੁੱਕਾ। ਗਰਮ ਗਰਮ ਮੂੰਗੀ ਨਹੀਂ ਪੀਣੀ, ਥੋੜ੍ਹੀ ਠੰਡੀ ਹੋ ਜਾਏਗੀ ਫੇਰ ਪੀਣੀ, ਨਹੀਂ ਤਾਂ ਗ੍ਰਾਈਂਡਰ ਜਿਹੜਾ ਵਾ ਉਹਦਾ ਪਿਘਲ ਵੀ ਸਕਦਾ ਹੈ। ਤੇ ਇਹ ਬਹੁਤ ਹੀ ਹੈਲਦੀ ਪਿੰਨੀਆਂ ਹੋਣ ਵਾਲੀਆਂ ਨੇ, ਕਿਉਂਕਿ ਇਹ 'ਚ ਬਹੁਤ ਹੀ ਹੈਲਦੀ ਹੈਲਦੀ ਤਾਕਤ ਵਾਲੀਆਂ ਚੀਜ਼ਾਂ ਪਾਵਾਂਗੇ। ਤੇ ਰੈਡੀਮੇਡ ਚੀਜ਼ ਮਤਲਬ ਭੁੰਨੀ ਭੁਨਾਈਆਂ ਕੁਛ ਵੀ ਨਹੀਂ ਲਿਆਂਦਾ। ਇਹ ਚਨੇ, ਕਿਲੋ ਚਨੇ ਆ, ਕਾਲੇ ਚਨੇ, ਇਹ ਵੀ ਭੁੰਨ ਕੇ ਤੇ ਇਹਨਾਂ ਨੂੰ ਵੀ ਪੀਹ ਲਾਂਗੇ। ਤੇ ਮੰਮਾ ਪਸੰਦ ਨਹੀਂ ਕਰਦੇ ਜਿਹੜੇ ਭੁੱਜੇ ਹੋਏ ਮਿਲਦੇ ਆ ਮਾਰਕੀਟ 'ਚੋਂ, ਮੰਮਾ ਕਹਿੰਦੇ ਕਿ ਕੀ ਪਤਾ ਕੀ ਕੁਝ ਪਾਇਆ ਹੁੰਦਾ ਉਹਦੇ ਵਿੱਚ। ਤੇ ਪਹਿਲਾਂ ਮੈਂ ਤੁਹਾਨੂੰ ਸਮਾਨ ਦਿਖਾ ਦਿੰਦੀ ਫਟਾਫਟ ਚਨੇ ਠੰਡੇ ਹੁੰਦੇ ਤੱਕ। ਇਹ ਘਿਓ ਏ, ਦੋ ਕਿਲੋ ਘਿਓ ਆ। ਤੇ ਇਹ ਫੁੱਲ ਮਖਾਣੇ ਪਾਈ ਪਾਈਆ ਦਾ ਪੈਕਟ ਲਿਆਂਦਾ ਸੀ, ਇਹ 'ਚੋਂ ਅੱਧੇ ਪਾਵਾਂਗੇ, ਅੱਧੇ ਮੈਂ ਬੱਚਿਆਂ ਲਈ ਰੱਖਾਂਗੀ ਦੁੱਧ ਵਿੱਚ ਪਾ ਕੇ ਦੇਣ ਲਈ ਜਾਂ ਉੱਦਾਂ ਹੀ ਭੁੰਨ ਕੇ ਦੇਣ ਲਈ, ਅੱਧੇ ਹੀ ਪਾਵਾਂਗੇ ਫੁੱਲ ਮਖਾਣੇ। ਤੇ ਇਹ ਹੈ ਮਗਜ, ਸੌ ਗ੍ਰਾਮ ਮਗਜ ਲਏ ਸੀ। ਇਹ ਖਰਬੂਜੇ ਦੇ ਬੀਜ ਤੇ ਚਾਰੇ ਮਗਜ ਵੀ ਪਾ ਲਈਦੇ। ਇਹ ਸੁੰਢ, ਇਹ ਵੀ ਸੌ ਗ੍ਰਾਮ ਹੈ। ਤੇ ਇਹ ਹੈ ਕਮਰਕਸ, ਇਹ ਪੰਜੀਰੀ ਬਣਾਉਣੀ ਉਹਦੇ ਵਿੱਚ ਪਾਵਾਂਗੇ, ਸਾਰੇ ਵਿੱਚ ਹੀ ਪਾ ਲਾਂਗੇ, ਬੱਚਿਆਂ ਨੂੰ ਵੀ ਚਲੋ ਠੀਕ ਹੈ, ਚੰਨ ਦੇ ਵੀ ਲੱਕ ਦਰਦ ਹੁੰਦੀ ਹੈ। ਤੇ ਇਹ ਵੇਸਣ ਹੈ ਅੱਧਾ ਕਿੱਲੋ, ਜੇ ਬਾਅਦ ਵਿੱਚ ਘਿਓ ਬਚਿਆ ਜਾਂ ਜ਼ਿਆਦਾ ਲੱਗਾ ਤਾਂ ਐਡਜਸਟ ਕਰ ਲਾਂਗੇ ਵੇਸਣ ਪਾ ਕੇ। ਇਹ ਚਾਰੇ ਗੁੰਦਾਂ ਨੇ, ਇਹ ਵੀ ਅੱਧ ਪਾ ਨੇ, ਮਤਲਬ ਇੱਕ ਸੌ ਪੱਚੀ ਗ੍ਰਾਮ। ਤੇ ਇਹ ਬਦਾਮ ਵੀ ਇੱਕ ਸੌ ਪੱਚੀ ਗ੍ਰਾਮ ਨੇ। ਕਮਰਕਸ ਜਿਹੜੀ ਸੀ ਉਹ ਸੌ ਗ੍ਰਾਮ ਸੀ। ਤੇ ਇਹ ਇੱਕ ਖੋਪਾ ਲਿਆ ਜਿਹਨੂੰ ਅਸੀਂ ਜੁੱਟ ਵੀ ਬੋਲ ਦਿੰਦੇ ਹਾਂ। ਤੇ ਇਹ ਹੈ ਜੀ ਖਸਖਾਸ, ਇਹ ਵੀ ਸੌ ਗ੍ਰਾਮ ਹੈ। ਤੇ ਇਹ ਸਭ ਚੀਜ਼ਾਂ ਨੇ। ਤੇ ਇਹ ਅਜਵਾਇਣ ਵੀ ਇਹਦੇ ਵਿੱਚ ਸੌ ਗ੍ਰਾਮ ਅਸੀਂ ਪਾ ਦਾਂਗੇ। ਤੇ ਇਹ ਘਿਓ ਹੁਣ ਇਹਨੂੰ ਵੀ ਬਾਹਰ ਕੱਢ ਲੈਂਦੇ। ਇਹ ਸਾਰਾ ਸਮਾਨ ਅਸੀਂ ਲਿਆਏ। ਤੇ ਜਵੈਣ ਜਿਹੜੀ ਉਹ ਘਰ ਹੈਗੀ ਸੀ, ਇਸ ਲਈ ਇਹਦੇ ਵਿੱਚ ਨਹੀਂ ਹੈ, ਤੁਸੀਂ ਜਵੈਣ ਪਾ ਲੈਣਾ, ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਸੁੰਢ ਤੇ ਜਵੈਣ। ਇਹ ਦੁੱਧ ਜੋੜਿਆ ਹੋਇਆ ਸੀ ਤੇ ਇਹ ਪੰਜ ਕਿੱਲੋ ਦੁੱਧ ਹੈ। ਤੇ ਹੁਣ ਇਹਦਾ ਖੋਆ ਮਾਰਨਗੇ ਮੰਮਾ ਇੱਥੇ ਬਹਿ ਕੇ, ਤੇ ਮੈਂ ਉਨਾ ਚਿਰ ਅੰਦਰ ਚਨੇ ਗ੍ਰਾਈਂਡ ਕਰ ਲੈਂਦੀ ਹਾਂ। ਇਹ ਮੂੰਗੀ ਸਾਰੀ ਗ੍ਰਾਈਂਡ ਕਰ ਲਈ ਹੋਈ ਹੈ ਤੇ ਦੇਖੋ ਕਿੰਨਾ ਵਧੀਆ ਪਾਊਡਰ ਬਣ ਗਿਆ। ਇਹਨੂੰ ਛਾਨਾਂਗੇ ਤੇ ਹੋਰ ਵੀ ਬਰੀਕ ਪਾਊਡਰ ਬਣ ਜਾਏਗਾ। ਬਿਲਕੁਲ ਬਰੀਕ ਕਰ ਲੈਣੀ ਜਿੰਨੀ ਵੀ ਤੁਹਾਡੇ ਕੋਲ ਬਰੀਕ ਹੋ ਸਕੇ। ਚਨੇ ਵੀ ਠੰਡੇ ਹੋ ਚੁੱਕੇ ਆ ਤੇ ਇਹ ਵੀ ਆਸਾਨੀ ਨਾਲ ਗ੍ਰਾਈਂਡ ਹੋ ਜਾਂਦੇ ਨੇ।
ਜਿੰਨੀ ਬਰੀਕ ਹੋਏਗਾ ਉਨਾ ਹੀ ਮਤਲਬ ਵਧੀਆ ਲੱਗੇਗਾ। ਜਿੰਨਾ ਵੀ ਤੁਸੀਂ ਬਰੀਕ ਕਰ ਸਕਦੇ ਹੋ ਉਨਾ ਕਰ ਲੈਣਾ। ਅਤੇ ਚਨਿਆਂ ਦਾ ਵੀ ਪਾਊਡਰ ਬਣ ਚੁੱਕਾ ਹੈ ਜੀ ਇੱਧਰ। ਅਤੇ ਮੰਮਾ ਇੱਧਰ ਖੋਆ ਹੁਣ ਬਣਾ ਰਹੇ ਨੇ ਅਤੇ ਇੱਥੇ ਵੀ ਬਹੁਤ ਜ਼ਿਆਦਾ ਬਾਹਾਂ ਦਾ ਜ਼ੋਰ ਲੱਗਣਾ ਹੈ। ਅਤੇ ਇਹ ਖਸਖਾਸ ਹੈ, ਇਹ ਸਾਫ਼ ਦੇਖ ਲਿਆ ਸੀ ਪਹਿਲਾਂ ਮੰਮਾ ਨੇ ਕਿ ਵਿੱਚ ਕੁਝ ਹੈ ਤੇ ਨਹੀਂ, ਅਤੇ ਇਹ ਦੁੱਧ ਵਿੱਚ ਹੀ ਰਿੰਨ ਲੈਣੀ ਖਸਖਾਸ। ਦੁੱਧ ਵਿੱਚ ਰਿੰਨ੍ਹਿਆ ਅਸਰ ਵਧੀਆ ਨਿਕਲ ਆਉਂਦਾ, ਕਿਉਂਕਿ ਖੋਆ ਪਾਉਣਾ ਇਸ ਲਈ ਦੁੱਧ ਵਿੱਚ ਹੀ ਰਿੰਨ ਲਾਂਗੇ। ਇਹ ਜਿਹੜਾ ਖੋਪਾ ਸੀ, ਜੁੱਟ ਸੀ, ਉਹਨੂੰ ਕੱਟ ਲਿਆ ਅਤੇ ਇਹਨੂੰ ਗ੍ਰਾਇੰਡ ਕਰ ਲੈਂਦੇ ਹਾਂ। ਕੱਦੂਕਸ਼ ਵੀ ਕਰ ਸਕਦੇ ਹੋ ਤੁਸੀਂ, ਇਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ ਦੁੱਧ ਵਿੱਚ ਹੀ, ਅਤੇ ਇਹਦੇ ਵਿੱਚ ਰਿੱਝ ਕੇ ਅਸਰ ਵਧੀਆ ਹੋ ਜਾਊਗਾ। ਚੰਨਮੀਤ ਦੀ ਨਜ਼ਰ ਲਈ ਵੀ ਚੰਗਾ ਹੈ ਅਤੇ ਦਿਮਾਗ ਲਈ ਵੀ ਵਧੀਆ ਹੁੰਦਾ। ਇੱਧਰ ਖੋਆ ਬਣ ਚੁੱਕਾ ਹੈ ਅਤੇ ਇਹਨੂੰ ਕੱਢ ਕੇ ਪਹਿਲਾਂ ਰੱਖ ਲੈਂਦੇ ਹਾਂ ਅਸੀਂ, ਇਹਦੀ ਬਾਅਦ ਵਿੱਚ ਲੋੜ ਪੈਣੀ ਹੈ। ਪਹਿਲਾਂ ਅਸੀਂ ਬਾਕੀ ਦੀਆਂ ਚੀਜ਼ਾਂ ਭੁੰਨ ਕੇ ਪੀਸ ਲੈਂਦੇ। ਇਹ ਫੁੱਲ ਮਖਾਣੇ ਨੇ, ਅੱਧੇ ਫੁੱਲ ਮਖਾਣੇ ਮਤਲਬ ਸੌ ਗ੍ਰਾਮ ਦੇ, ਸੌ ਗ੍ਰਾਮ ਹੀ ਤੁਸੀਂ ਲੈ ਲੈਣਾ, ਅਤੇ ਇਹ ਭੁੰਨ ਲਏ ਨੇ। ਅਤੇ ਇੱਧਰ ਘਿਓ ਪਾ ਕੇ ਗੂੰਦਾਂ ਅਤੇ ਕਮਰਕਸ ਵੀ ਭੁੰਨ ਲਈਆਂ ਨੇ। ਅਤੇ ਕੁੰਡੇ ਡੰਡੇ ਵਿੱਚ ਕੁੱਟੀਏ ਤਾਂ ਇਹ ਥੋੜ੍ਹੇ ਦੰਦਾਂ ਦੇ ਨੀਚੇ ਆਉਂਦੀ ਹੈ, ਇਸ ਲਈ ਇਹਨਾਂ ਨੂੰ ਭੁੰਨ ਕੇ ਉਸੇ ਵੇਲੇ ਗਰਮ ਗਰਮ ਪੀਸ ਲੈਣਾ। ਦੋ ਮਿੰਟ ਦੀ ਵੀ ਦੇਰੀ ਹੋ ਗਈ ਤਾਂ ਇਹ ਚੰਗੀ ਤਰ੍ਹਾਂ ਪੀਸਣਗੀਆਂ ਨਹੀਂ, ਅਤੇ ਜਲਦੀ ਜਲਦੀ ਪੀਸ ਕੇ ਅਤੇ ਇਹਨਾਂ ਨੂੰ ਕੱਢ ਲੈਣਾ। ਗ੍ਰਾਈਂਡਰ ਦੇ ਵੀ ਸਰਨ ਸੜਨ ਦਾ ਡਰ ਹੁੰਦਾ ਹੈ। ਅਤੇ ਇਹ ਮੈਂ ਫਟਾਫਟ ਪੀਸ ਦਿੱਤੀਆਂ ਹੋਈਆਂ ਸੀ। ਅਤੇ ਇੱਧਰ ਮੈਂ ਛਾਣ ਰਹੀ ਹਾਂ ਮੂੰਗੀ ਅਤੇ ਚਣੇ, ਅਤੇ ਇਹਦੇ ਵਿੱਚੋਂ ਵੀ ਮਤਲਬ ਮੋਟਾ ਮੋਟਾ ਬਹੁਤ ਜ਼ਿਆਦਾ ਨਿਕਲਿਆ ਹੋਇਆ ਸੀ ਜਿਹੜੇ ਇਹਦੇ ਛਿਲਕਿਆਂ ਵਗੈਰਾ ਦਾ, ਅਤੇ ਉਹ ਜਦੋਂ ਦੰਦਾਂ ਦੇ ਨੀਚੇ ਆਉਂਦਾ, ਜਦੋਂ ਖਾਈਏ ਤਾਂ ਉਹ ਚੰਗਾ ਨਹੀਂ ਲੱਗਦਾ। ਛਿਲਕੇ ਵੈਸੇ ਵਿੱਚ ਵੀ ਪਾਊਡਰ 'ਚ ਆ ਚੁੱ 'ਚ ਆ ਚੁੱਕੇ ਨੇ ਛਿਲਕੇ, ਛਿਲਕਿਆਂ 'ਚ ਵੀ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਅਤੇ ਜਿਹੜਾ ਇਹਦੇ ਵਿੱਚੋਂ ਵੇਸਟ ਬਚੇਗਾ ਉਹ ਅਸੀਂ ਰੱਖ ਲਾਂਗੇ। ਅਤੇ ਇੱਧਰ ਘਿਓ ਮੰਮਾ ਨੇ ਸਾਰਾ ਪਾ ਦਿੱਤਾ ਹੋਇਆ ਹੈ, ਅਤੇ ਮੂੰਗੀ ਮੂੰਗੀ ਅਤੇ ਚਨਿਆਂ ਦਾ ਪਾਊਡਰ ਹੁਣ ਘਿਓ ਵਿੱਚ ਪਾ ਦਿੱਤਾ ਹੋਇਆ ਹੈ। ਅਤੇ ਘਿਓ ਮਤਲਬ ਜਿਹੜਾ ਗੂੰਦਾਂ ਵਗੈਰਾ ਵਿੱਚ ਪਿਆ ਉਹ ਇਹਦੇ ਵਿੱਚੋਂ ਹੀ ਪਾਇਆ ਸੀ, ਜਿਹੜੇ ਗੂੰਦਾਂ ਭੁੰਨਣ ਲਈ ਪਾਇਆ ਸੀ। ਅਤੇ ਇਹਨੂੰ ਹੁਣ ਕਰ ਲਾਂਗੇ ਮਿਕਸ। ਵੈਸੇ ਤਾਂ ਭੁੱਜਿਆ ਹੋਇਆ ਹੀ ਆ ਪਾਊਡਰ, ਜ਼ਿਆਦਾ ਭੁੰਨਣ ਦੀ ਲੋੜ ਹੀ ਨਹੀਂ ਇਹਨੂੰ, ਸਿਰਫ ਥੋੜ੍ਹਾ ਜਿਹਾ ਮਿਕਸ ਕਰਾਂਗੇ। ਅਤੇ ਇਹਦੇ ਵਿੱਚ ਹੁਣ ਸਾਰੀਆਂ ਚੀਜ਼ਾਂ ਅਸੀਂ ਐਡ ਕਰਾਂਗੇ। ਇਹ ਗੂੰਦਾਂ ਪੀਸ ਲਈਆਂ ਹੋਈਆਂ ਨੇ, ਇਹ ਗੂੰਦਾਂ ਵਾਲੇ ਜੱਗ 'ਚ ਹੀ ਅਸੀਂ ਫੁੱਲ ਮਖਾਣੇ ਪਾ ਕੇ ਪੀਸ ਲੈਂਦੇ ਹਾਂ। ਅਤੇ ਦੇਖੋ ਕਿੰਨਾ ਖਲਾਰਾ ਪੈ ਜਾਂਦਾ ਹੈ ਇਹ ਕੰਮ ਕਰਦਿਆਂ ਹੋਇਆਂ, ਅਤੇ ਪੂਰਾ ਦਿਨ ਹੀ ਲੱਗ ਜਾਂਦਾ। ਇਹ ਫੁੱਲ ਮਖਾਣਿਆਂ ਦਾ ਪਾਊਡਰ ਬਣ ਚੁੱਕਾ ਹੈ।
ਇਹ ਬਹੁਤ ਹੈਲਦੀ ਹੁੰਦੇ ਨੇ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਇਹਨਾਂ ਵਿੱਚ, ਹੱਡੀਆਂ ਲਈ ਬਹੁਤ ਜ਼ਿਆਦਾ ਵਧੀਆ ਨੇ। ਜ਼ਿਆਦਾ ਮੈਨੂੰ ਚੰਨਮੀਤ ਦੀ ਟੈਨਸ਼ਨ ਰਹਿੰਦੀ, ਉਹਦੇ ਲੱਕ 'ਚ ਦਰਦ ਹੁੰਦੀ ਹੈ ਅਤੇ ਇੱਕ ਨਜ਼ਰ ਦਾ ਉਹਦਾ ਹੈਗਾ ਹੈ, ਨਜ਼ਰ ਘੱਟ ਹੈ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਉਹਦੇ ਮਤਲਬ ਦਿਮਾਗ ਲਈ ਵੀ ਚੀਜ਼ਾਂ, ਹੈਲਦੀ ਚੀਜ਼ਾਂ ਪਾਵਾਂ ਜਿਹੜੀਆਂ ਦਿਮਾਗ ਲਈ ਵੀ ਵਧੀਆ ਹੋਣ ਅਤੇ ਉਹਦੀਆਂ ਹੱਡੀਆਂ ਵੀ ਮਜ਼ਬੂਤ ਹੋਣ। ਇੱਧਰ ਬੇਸਣ ਭੁੰਨ ਲਿਆ, ਘਿਓ ਪਾਏ ਤੋਂ ਬਿਨਾਂ ਭੁੰਨਿਆ, ਅਤੇ ਇਹਨੂੰ ਛਾਣ ਕੇ ਪਾ ਲੈਂਦੇ ਹਾਂ। ਆਹ ਕੀ ਪਾਇਆ? ਜਵੈਣ?
ਜਵੈਣ ਤੇ ਸੁੰਢ।
ਪਤਾ ਦੱਸ ਦਿਆ ਕਰੋ ਨਾ। ਸੁੰਡ ਵੀ ਪਾਤੀ ਜੇ?
ਹਾਏ, ਮੈਨੂੰ ਚੇਤਾ ਹੀ ਭੁੱਲ ਜਾਂਦਾ ਤੇ।
ਸੁੰਡ ਵੀ ਪਾਤੀ?
ਆਹੋ, ਮੈਨੂੰ ਚੇਤਾ ਹੀ ਭੁੱਲ ਜਾਂਦਾ।
ਓਏ, ਵੀਡੀਓ ਸ਼ੂਟ ਕਰਨੀ ਹੁੰਦੀ ਤੇ ਮੰਮਾ ਨੂੰ ਕਈ ਵਾਰੀ ਚੇਤਾ ਭੁੱਲ ਜਾਂਦਾ, ਉਹ ਜਲਦੀ ਜਲਦੀ ਚੀਜ਼ਾਂ ਪਾ ਦਿੰਦੇ ਨੇ। ਇੱਧਰ ਇਹ ਬਦਾਮ ਜਿਹੜੇ ਗ੍ਰਾਈਂਡ ਕਰਕੇ ਅਤੇ ਇਹਨਾਂ ਨੂੰ ਵੀ ਵਿੱਚ ਪਾ ਲਾਂਗੇ। ਕੁੰਡੇ ਡੰਡੇ ਵਿੱਚ ਵੀ ਕੁੱਟ ਸਕਦੇ ਹੋ ਤੁਸੀਂ। ਕਈ ਕਹਿੰਦੇ ਨਾ ਮਿਕਸੀ ਵਿੱਚ ਜਿਹੜਾ ਇਹਨਾਂ ਦਾ ਅਸਰ ਘੱਟ ਜਾਂਦਾ, ਅਤੇ ਅਸੀਂ ਤਾਂ ਇਹਦੇ ਵਿੱਚ ਗ੍ਰਾਈਂਡ ਕਰ ਲਿਆ। ਵੇਖ ਲਿਓ ਮਾਸਾ ਹੱਥ ਬਾਅਦ 'ਚ ਮੈਂ ਕਿਹਾ ਢਿੱਲੇ ਜਿਹੇ ਨਾ ਰਹਿ ਜਾਣ।
ਆਹ, ਘਿਓ ਦਾ ਮੈਂ ਫੇਰ ਪਤਾ ਲੱਗਣਾ, ਸਾਰੀਆਂ ਚੀਜ਼ਾਂ ਪੈਣਗੀਆਂ ਤੇ ਜੇ ਜ਼ਿਆਦਾ ਹੋਇਆ ਤਾਂ ਨਾ।
ਹੂੰ ਹੂੰ ਉਹ ਤਾਂ ਲਾਸਟ ਤੇ ਹੀ ਪਤਾ ਲੱਗਦਾ।
ਆਹ,
ਅਤੇ ਇਹ ਫੁੱਲ ਮਖਾਣਿਆਂ ਦਾ ਪਾਊਡਰ ਵਿੱਚ ਪਾ ਦਿੱਤਾ ਵਾ ਅਤੇ ਨਾਲ ਹੀ ਹੁਣ ਇਹ ਬਦਾਮ ਦਾ ਪਾਊਡਰ ਪਾ ਦਾਂਗੇ, ਜਿਹੜੇ ਬਦਾਮ ਪੀਸੇ ਸੀ। ਮੇਰਾ ਫੇਰੇ ਲਾ ਲਾ ਕੇ ਜ਼ੋਰ ਹੋ ਗਿਆ ਅਤੇ ਇੱਧਰ ਮੰਮਾ ਵਿਚਾਰੇ ਕੜਛੀ ਮਾਰ ਮਾਰ ਪਹਿਲਾਂ ਖੋਆ ਬਣਾਇਆ ਅਤੇ ਹੁਣ ਇਹਦੇ 'ਚ ਵੀ ਬਹੁਤ ਜ਼ਿਆਦਾ ਜ਼ੋਰ ਲੱਗਦਾ।
ਆ ਜਿਹੜਾ ਖਿੱਚ ਲੈਂਦਾ ਨਾ ਫੁੱਲ ਮਖਾਣੇ ਘਿਓ।
ਇੱਧਰ ਇਹ ਮਗਜ਼ ਪਾ ਦਾਂਗੇ। ਮੰਮਾ ਬੋਲ ਰਹੇ ਨੇ ਕਿ ਫੁੱਲ ਮਖਾਣੇ ਘਿਓ ਬਹੁਤ ਜ਼ਿਆਦਾ ਖਿੱਚ ਲੈਂਦੇ ਨੇ। ਪਹਿਲਾਂ ਘਿਓ ਤੁਹਾਨੂੰ ਜ਼ਿਆਦਾ ਲੱਗ ਰਿਹਾ।
ਮਗਜ ਬੜੇ ਵਧੀਆ, ਮੈਨੂੰ ਪਸੰਦ ਆਈ।
ਹੂੰ
ਇੱਦਾਂ ਦੇ ਚੰਗੇ ਲੱਗਦੇ।
ਪਸੰਦ ਆ? ਮੈਂ ਤੇ ਆਖਿਆ ਹਰੇ ਚਾਰੇ ਮਗਜ਼ ਨਹੀਂ ਮਿਲੇ, ਪਤਾ ਨਹੀਂ ਹੁਣ ਪਸੰਦ ਆਉਣੇ ਕਿ ਨਹੀਂ।
ਨਹੀਂ, ਚੰਗੇ ਚੰਗੇ ਆ ਬਰੀਕ।
ਅਤੇ ਮੈਂ ਖੋਏ ਵਾਲਾ ਜਿਹੜਾ ਉਹ ਨਹੀਂ ਖਾਣਾ, ਅਤੇ ਇਸ ਲਈ ਪੰਜੀਰੀ ਥੋੜ੍ਹੀ ਅਲੱਗ ਰੱਖ ਲਾਂਗੇ। ਅਤੇ ਮੈਨੂੰ ਪੰਜੀਰੀ ਖਾਣ ਦਾ ਜ਼ਿਆਦਾ ਮਨ ਕਰਦਾ ਸੀ, ਪੰਜੀਰੀ ਲਈ ਅਲੱਗ ਰੱਖ ਕੇ ਅਤੇ ਇਹਦੇ ਵਿੱਚ ਬਾਕੀ ਜਿਹੜਾ ਬਚਿਆ ਇਹਦੇ ਵਿੱਚ ਖੋਆ ਪਾ ਦੇਵਾਂਗੇ। ਅਤੇ ਹੁਣ ਇਹਨੂੰ ਮਿ ਮਿਕਸ ਕਰ ਦਿੰਦੇ ਹਾਂ। ਅਤੇ ਚੀਨੀ ਕਈ ਬੂਰਾ ਚੀਨੀ ਪਾਉਂਦੇ ਆ, ਜਿਹੜੇ ਚੀਨੀ ਦਾ ਪਾਊਡਰ ਖੰਡ ਦਾ ਹੁੰਦਾ ਹੈ, ਅਤੇ ਅਸੀਂ ਉਹ ਨਹੀਂ ਪਾਉਂਦੇ, ਅਸੀਂ ਚਾਹਣੀ ਪਾਉਂਦੇ ਹਾਂ, ਕਿਉਂਕਿ ਬੂਰਾ ਚੀਨੀ ਨਾਲ ਥੋੜ੍ਹਾ ਸਖਤ ਜਿਹਾ ਲੱਗਦਾ।
ਇਹ 'ਚ ਪਾ ਦੇਣੀ।
ਅਤੇ ਇਹ ਇੱਕ ਛੋਟਾ ਗਲਾਸ ਪਾਣੀ ਦਾ ਪਾਇਆ ਹੋਇਆ ਹੈ। ਅਤੇ ਚਾਰ ਕਿੱਲੋ ਸਾਡੀ ਮਤਲਬ ਚੀਜ਼ ਬਣ ਚੁੱਕੀ ਹੈ ਅਤੇ ਉਹਦੇ ਵਿੱਚ ਅਸੀਂ ਦੋ ਕਿੱਲੋ ਖੰਡ ਪਾਵਾਂਗੇ। ਮਤਲਬ ਜਿੰਨੀ ਚੀਜ਼ ਹੈ ਉਹਦੀ ਅੱਧ ਅਸੀਂ ਖੰਡ ਪਾਉਣੀ ਹੈ। ਅਤੇ ਜਿੱਦਾਂ ਦੋ ਕਿੱਲੋ ਮੂੰਗੀ ਸੀ, ਕਿੱਲੋ ਚਣੇ, ਤਿੰਨ ਕਿੱਲੋ ਹੋ ਗਿਆ, ਅੱਧਾ ਕਿੱਲੋ ਹੋਰ ਚੀਜ਼ਾਂ ਫੁੱਲ ਮਖਾਣੇ ਵਗੈਰਾ ਸਾਢੇ ਤਿੰਨ, ਅਤੇ ਅੱਧਾ ਕਿੱਲੋ besan ਚਾਰ ਕਿੱਲੋ। ਚਾਰ ਕਿੱਲੋ 'ਚ ਸਾਡੀ ਦੋ ਕਿੱਲੋ ਚਾਹਣੀ ਪੈ ਜਾਏਗੀ। ਅਤੇ ਅਸੀਂ ਇਹਨਾਂ ਦੋਨਾਂ ਵਿੱਚ ਚਾਹਣੀ ਆਪਣੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਪਾ ਦਾਂਗੇ ਅਤੇ ਲਾਸਟ 'ਤੇ ਐਡਜਸਟ ਕਰਾਂਗੇ। ਚ ਖੰਡ ਨੂੰ ਬਹੁਤ ਜ਼ਿਆਦਾ ਪਿਘਲਾਉਣ ਦੀ ਲੋੜ ਨਹੀਂ ਹੈ, ਥੋੜ੍ਹਾ ਜਿਹਾ ਪਿਘਲਾ ਕੇ ਅਤੇ ਹੁਣ ਅਸੀਂ ਪਾ ਦਾਂਗੇ।
ਇਹਦੇ 'ਚ ਵੀ ਪਾ ਦਾਂਗੇ ਅਤੇ ਦੂਜੇ 'ਚ ਵੀ। ਅਤੇ ਜੇ ਸਾਨੂੰ ਲੱਗੂਗਾ ਕਿ ਇਹਦੇ 'ਚ ਘਿਓ ਜ਼ਿਆਦਾ ਹੈ ਜਾਂ ਚੀਨੀ ਜ਼ਿਆਦਾ ਹੈ, ਤਾਂ ਥੋੜ੍ਹਾ ਜਿਹਾ ਜਿਹੜਾ ਭੁੱਜਾ ਹੋਇਆ ਵੇਸਣ ਹੈ ਉਹ ਪਾ ਕੇ ਲਾਸਟ 'ਤੇ ਐਡਜਸਟ ਕਰ ਲਾਂਗੇ।
ਖੋਆ ਪਿਆ, ਖੋਏ ਵਾਲਾ ਨੀ ਨਾ ਛੇਤੀ ਹੁੰਦਾ ਹੋਰ ਤਰ੍ਹਾਂ।
ਅਤੇ ਜਿਹੜੀ ਪੰਜੀਰੀ ਆ ਉਹਦੇ ਵਿੱਚ ਥੋੜ੍ਹਾ
ਆਹੋ, ਖੋਏ ਵਾਲਾ ਤਾਂ ਪੋਲਾ ਹੀ ਰਹਿੰਦਾ।
ਪੋਲਾ ਰਹਿੰਦਾ ਨਾ।
ਜਿਹਾ ਇੱਕ ਕੌਲੀ ਆਟਾ ਭੁੰਨ ਭੁੰਨ ਕੇ ਪਾ ਲਾਂਗੇ। ਆਟਾ ਪਾਇਆ ਬਹੁਤ ਵਧੀਆ ਟੇਸਟ ਆਉਂਦਾ। ਇਹਦੇ ਵਿੱਚ ਵੇਸਣ ਪਾ ਲਿਆ ਅਤੇ ਉਹਦੇ ਵਿੱਚ ਥੋੜ੍ਹਾ ਆਟਾ ਪਾ ਲਿਆ ਸੀ ਭੁੰਨ ਕੇ ਅਤੇ ਐਡਜਸਟ ਕਰ ਲਈ ਕੁਆਂਟਿਟੀ। ਅਤੇ ਪੰਜੀਰੀ ਵਿੱਚ ਚਮਚੇ ਇੱਦਾਂ ਮਾਰਦੇ ਰਹਿਣਾ, ਨਹੀਂ ਤਾਂ ਉਹ ਜੰਮ ਜਾਏਗੀ। ਇੱਦਾਂ ਕਰਕੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾਉਂਦੇ ਰਹਿਣਾ, ਪਾਊਡਰ ਜਿਹਾ ਬਣਿਆ ਰਹੂਗਾ। ਅਤੇ ਇੱਧਰ ਘਿਓ ਲਾਉਣ ਦੀ ਨੀਚੇ ਬਰਤਨਾਂ ਦੇ ਲੋੜ ਨਹੀਂ ਪਈ, ਪਿੰਨੀਆਂ 'ਚ ਵੈਸੇ ਬਹੁਤ ਘਿਓ ਹੈ, ਅਤੇ ਜਦੋਂ ਕੱਢਣੀ ਹੈ ਥੋੜ੍ਹਾ ਬਰਤਨ ਨੀਚੇ ਗਰਮ ਕਰਕੇ ਕੱਢ ਲਾਂਗੇ।